ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏਗੇ, ਉਹ ਲੈ ਕੇ ਆਏ ਆਪਾਂ ਲਾਈਨਿੰਗ ਵਾਲੀ ਸਟ੍ਰੇਟ ਸਲਵਾਰ ਦੀ ਕਟਾਈ ਦਾ ਤਰੀਕਾ। ਜਿਹੜੀ ਲਾਈਨਿੰਗ ਵਾਲੀ ਸਟ੍ਰੇਟ ਸਲਵਾਰ ਹੈਗੀ, ਆਪਾਂ ਇਹਦੇ ਨੀਚੇ ਮੂਹਰੀਆਂ ਤੇ ਦੇਖੋ ਡਿਜ਼ਾਈਨ ਬਣਾਉਣਾਗਾ। ਉਹਦੇ ਲਈ ਦੇਖੋ ਆਪਾਂ ਇਹ ਜਿਹੜੀ ਸਲਵਾਰ ਹੈਗੀ ਕਿੰਨੇ ਇੰਚ ਘੱਟ ਕੱਟਾਂਗੇ ਤੇ ਕਿਸ ਤਰੀਕੇ ਨਾਲ ਕੱਟਾਂਗੇ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਜਿਹੜਾ ਤੁਸੀਂ ਫ੍ਰੀ ਸਿਲਾਈ ਕੋਰਸ ਆ ਘਰ ਬੈਠੇ ਸਿੱਖ ਸਕੋ। ਜਿਹੜੀ ਇਹ ਸਲਵਾਰ ਹੈਗੀ ਦੇਖੋ, ਇਹ ਹੈਗੀ ਸਟ੍ਰੇਟ ਸਲਵਾਰ ਹੈਗੀ, ਲਾਈਨਿੰਗ ਵਾਲੀ ਸਲਵਾਰ ਹੈ। ਇਹਦੇ ਪੌਂਚੇ ਤੇ ਆਪਾਂ ਡਿਜ਼ਾਈਨ ਬਣਾਉਣਾ ਤੇ ਇਹਦੀ ਆਪਾਂ ਤੁਹਾਨੂੰ ਕਟਾਈ ਦੱਸਾਂਗੇ। ਤੇ ਨਾਲ ਹੀ ਦੇਖੋ ਹੈਗਾ ਆਪਣਾ ਦੂਸਰਾ ਚੈਨਲ ਸਿੱਧੂ ਬੁਟੀਕ ਜੋਗਾ, ਜਿਹਦਾ ਆਪਾਂ ਲਿੰਕ ਦੇਖੋ ਆਪਣੇ ਹਰ ਇੱਕ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆਪਾਂ ਜਿਹੜਾ ਐਡ ਕਰ ਦਿਆਂਗੇ। ਤੁਸੀਂ ਉੱਥੋਂ ਜਾ ਕੇ ਜਿਹੜਾ ਆਪਣਾ ਦੂਸਰਾ ਚੈਨਲ ਆ ਤੁਸੀਂ ਦੇਖ ਸਕਦੇ ਹੋ, ਜਿਹਦੇ ਉੱਪਰ ਆਪਾਂ ਸਿਰਫ ਇਕੱਲੇ ਸੂਟਾਂ ਦੇ ਵੀਡੀਓਜ਼ ਪਾਵਾਂਗੇ। ਉਹਦੇ ਉੱਪਰ ਆਪਾਂ ਇਕੱਲੇ ਸਿਰਫ ਜਿਹੜੇ ਕਲੋਥ ਦੀਆਂ ਸੂਟਾਂ ਦੀਆਂ ਫੋਟੋਆਂ ਹੋਣਗੀਆਂ ਤੇ ਇਕੱਲੇ ਸਿਰਫ ਆਪਾਂ ਵਰਕ ਵਾਲੇ ਸੂਟਾਂ ਦੇ ਵੀਡੀਓਜ਼ ਲੈ ਕੇ ਆਵਾਂਗੇ, ਪ੍ਰਿੰਟ ਸੂਟਾਂ ਦੇ ਵੀਡੀਓਜ਼ ਲੈ ਕੇ ਆਵਾਂਗੇ। ਉਹਦੇ ਉੱਪਰ ਆਪਾਂ ਜਿਹੜੇ ਕਟਾਈ ਦੇ ਵੀਡੀਓ ਨਹੀਂ ਲੈ ਕੇ ਆਉਂਦੇ। ਉਹ ਆਪਾਂ ਦੇਖੋ ਲਿੰਕ ਹੈ ਜਿਹੜਾ ਆਪਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਆਪਾਂ ਐਡ ਕਰਾਂਗੇ ਤੇ ਤੁਸੀਂ ਉੱਥੋਂ ਸਾਡਾ ਚੈਨਲ ਆ ਜਿਹੜਾ ਸਰਚ ਕਰ ਸਕਦੇ ਹੋ ਤੇ ਉਹ ਚੈਨਲ ਤੇ ਜਾ ਕੇ ਤੁਸੀਂ ਜਿਹੜੇ ਨਵੇਂ ਨਵੇਂ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਸੂਟ ਆ ਤੁਸੀਂ ਘਰ ਬੈਠੇ ਦੇਖ ਸਕਦੇ ਹੋਗੇ। ਤੇ ਜਿਹੜਾ ਤੁਸੀਂ ਕੋਈ ਵੀ ਸੂਟ ਆਰਡਰ ਕਰਨਾ ਚਾਹੁੰਦੇ ਤਾਂ ਤੁਸੀਂ ਉਸ ਚੈਨਲ ਤੇ ਜਾ ਕੇ ਸਾਨੂੰ ਫੋਲੋ ਕਰ ਸਕਦੇ ਹੋ। ਪਲੀਜ਼ ਸਾਡੇ ਉਹ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ। ਜੇਕਰ ਤੁਸੀਂ ਦੇਖ ਰਹੇ ਹੋ ਸਾਨੂੰ ਇੰਸਟਾਗ੍ਰਾਮ ਆਈਡੀ ਤੋਂ, ਤਾਂ ਸਾਡਾ ਕਮਲ ਬੁਟੀਕ ਤੇ ਜਾ ਕੇ ਤਾਂ ਤੁਸੀਂ ਪਲੀਜ਼ ਸਾਡੇ ਚੈਨਲ ਨੂੰ ਵੀ ਫੋਲੋ ਕਰ ਲਿਓ ਤੇ ਉੱਥੋਂ ਜਾ ਕੇ ਜਿਹੜੇ ਤੁਸੀਂ ਨਵੇਂ ਨਵੇਂ ਡਿਜ਼ਾਈਨਾਂ ਦੀ ਪਿਕਸ ਨੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਫੈਬਰਿਕ ਬਾਰੇ ਜਾਣਕਾਰੀ ਲੈ ਸਕਦੇ ਹੋ, ਜਿਹੜਾ ਤੁਸੀਂ ਸੂਟ ਹੈ ਘਰ ਬੈਠੇ ਆਰਡਰ ਕਰ ਸਕਦੇ ਹੋ। ਜਿਹੜੇ ਅੱਜ ਵਾਲੀ ਆਪਾਂ ਵੀਡੀਓ ਲੈ ਕੇ ਆਏ, ਉਹ ਲੈ ਕੇ ਆਪਾਂ ਲਾਈਨਿੰਗ ਵਾਲੀ ਸਟ੍ਰੇਟ ਸਲਵਾਰ ਦੀ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਹਾਨੂੰ ਉਹਦਾ ਕੱਟਣ ਦਾ ਤਰੀਕਾ ਦੱਸਦੇ, ਜਿਹੜਾ ਡਿਜ਼ਾਈਨ ਆ ਉਹ ਆਪਾਂ ਪਾਉਣਾਗਾ ਤੇ ਉਹ ਆਪਾਂ ਕਿੰਨੇ ਇੰਚ ਦੀ ਇਹ ਘੱਟ ਕੱਟਣੀ ਹੈ। ਜਿਹੜੇ ਆਪਣੇ ਕੋਲੇ ਕੱਪੜਾ ਹੈਗਾ ਦੇਖੋ 2.5 ਮੀਟਰ ਕੱਪੜਾ ਹੈਗਾ, ਇਹ ਨੈਚੁਰਲ ਕਰੇਪ ਦਾ ਦੇਖੋ ਕੱਪੜਾ, ਇਹਦੀ ਆਪਾਂ ਸਟ੍ਰੇਟ ਸਲਵਾਰ ਬਣਾਉਣੀ, ਇਹਦੇ ਵਿੱਚ ਆਪਾਂ ਲਾਈਨਿੰਗ ਵੀ ਲਾਉਣੀ ਹੈ। ਸਭ ਤੋਂ ਪਹਿਲਾਂ ਦੇਖੋ ਇਹ ਕੱਪੜੇ ਨੂੰ ਆਪਾਂ ਚੰਗੀ ਤਰ੍ਹਾਂ ਦੇਖੋ ਇਸ ਤਰ੍ਹਾਂ ਫੋਲਡ ਕੀਤਾ ਹੋਇਆ ਹੈਗਾ, ਇਹਦੇ ਉੱਪਰ ਆਪਾਂ ਪ੍ਰੈਸ ਮਾਰਾਂਗੇ, ਜਿਹਦੇ ਨਾਲ ਆਪਣੇ ਕੱਪੜੇ ਜਿਹੜੇ ਦੇ ਵਿੱਚ ਕੋਈ ਵਾਲ ਆ ਗਿਆ, ਕੁਝ ਵੀ ਹੈਗਾ, ਉਹ ਸਾਰਾ ਇਹਦੇ ਨਾਲ ਸੈੱਟ ਹੋ ਜਾਊਗਾ। ਇਹਨੂੰ ਆਪਾਂ ਇਸ ਤਰ੍ਹਾਂ ਦੇਖੋ ਸਾਰੇ ਕੱਪੜੇ ਨੂੰ ਪ੍ਰੈਸ ਨਾਲ ਸੈੱਟ ਕਰਾਂਗੇ ਇਸ ਤਰ੍ਹਾਂ, ਕਿਉਂਕਿ ਇਹਦੇ ਨਾਲ ਆਪਾਂ ਨੂੰ ਕੀ ਹੈ ਕੱਟਣ ਦੇ ਵਿੱਚ ਥੋੜੀ ਜਿਹੀ ਆਸਾਨੀ ਹੋ ਜਾਂਦੀ ਹੈ, ਜਿਹਦੇ ਨਾਲ ਆਪਣਾ ਸੂਟ ਵਧੀਆ ਕੱਟਿਆ ਜਾਂਦਾ ਗਾ। ਇਹਨੂੰ ਆਪਾਂ ਦੇਖੋ ਸਾਰੇ ਕੱਪੜੇ ਨੂੰ ਪ੍ਰੈਸ ਕਰ ਲਿਆ। ਇਹਦੇ ਸਾਰੇ ਜਿਹੜੇ ਵਾਲ ਆਪਾਂ ਕੱਢ ਲੈਤੇ ਆ। ਆਪਾਂ ਹੁਣ ਦੂਸਰੀ ਸਾਈਡ ਤੇ ਵੀ ਦੇਖਦੇ ਹਾਂ। ਦੇਖੋ ਦੂਸਰੀ ਸਾਈਡ ਤੇ ਵੀ ਮਾੜੇ ਮੋਟੇ ਰਹਿ ਗਏ, ਕਿਉਂਕਿ ਆਪਾਂ ਪ੍ਰੈਸ ਜਿਹੜੀ ਗਰਮ ਗਰਮ ਇਹਦੇ ਉੱਪਰ ਮਾਰੀ ਹੈਗੀ।
ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਪ੍ਰੈਸ ਮਾਰ ਕੇ ਮੈਂ ਕੱਪੜਾ ਜਿਹੜਾ ਬਿਲਕੁਲ ਰੈਡੀ ਕਰ ਲਿਆ। ਹੁਣ ਆਪਾਂ ਦੇਖੋ ਇਹ ਦੋਨੇ ਕੰਨੀਆਂ ਤੋਂ ਕੱਪੜੇ ਨੂੰ ਇਸ ਤਰ੍ਹਾਂ ਦੇਖੋ ਸੈੱਟ ਕਰਾਂਗੇ। ਇਸੇ ਤਰ੍ਹਾਂ ਹੀ ਦੇਖੋ ਆਪਾਂ ਦੂਸਰੀ ਕੰਨੀ ਤੋਂ ਵੀ ਇਹਨੂੰ ਬਿਲਕੁਲ ਬਰਾਬਰ ਕਰਕੇ ਇਹਨੂੰ ਫੋਲਡ ਕਰ ਲਾਂਗੇ ਆਪਾਂ ਇਸ ਤਰ੍ਹਾਂ। ਇਹ ਦੇਖੋ ਆਪਾਂ ਕੰਨੀਆਂ ਜਿਹੜੀਆਂ ਮਿਲਾ ਲਈਆਂ। ਇਹ ਕੰਨੀਆਂ ਮਿਲਾਉਣ ਤੋਂ ਬਾਅਦ ਦੇਖੋ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਉੱਪਰ ਆਪਾਂ ਜਿਹੜੀ ਲਾਈਨਿੰਗ ਹੈਗੀ ਉਹ ਕਿਸ ਤਰੀਕੇ ਨਾਲ ਕੱਟਾਂਗੇ। ਸਭ ਤੋਂ ਪਹਿਲਾਂ ਦੇਖੋ ਆਪਾਂ ਇਹਦੇ ਨੀਚੇ ਜਿਹੜਾ ਡਿਜ਼ਾਈਨ ਪਾਉਣਾਗਾ, ਉਹ ਆਪਾਂ 1.5 ਇੰਚ ਦਾ ਦੇਖੋ ਸ਼ਰਟ ਨਾਲ ਦਾ ਕੱਪੜਾ ਨੀਚੇ ਲਗਾ ਕੇ ਆਪਾਂ 1.5 ਇੰਚ ਥੱਲੇ ਜਿਹੜਾ ਕੱਪੜਾ ਉਹ ਦਿਖਾਉਣਾਗਾ, ਤਾਂ ਆਪਾਂ ਇਹ ਸਲਵਾਰ ਜਿਹੜੀ 1.5 ਇੰਚ ਘੱਟ ਕੱਟਾਂਗੇ। ਦੇਖੋ ਇਹ ਸਲਵਾਰ ਨੂੰ ਆਪਾਂ ਪਹਿਲਾਂ ਨਿਸ਼ਾਨ ਦੇਵਾਂਗੇ। ਆਪਣੀ ਸਲਵਾਰ ਸਾਰੀ ਇਹ ਹੈਗੀ ਕਿ 35 ਇੰਚ ਤਿਆਰ ਹਨਾ, ਇਹ ਸਲਵਾਰ 35 ਇੰਚ ਤਿਆਰ ਹੈਗੀ। ਇਹਨੂੰ ਦੇਖੋ ਆਪਾਂ ਵੈਸੇ ਤਾਂ ਆਪਾਂ ਦੇਖੋ 3 ਇੰਚ ਇਧਰਲੀ ਸਾਈਡ ਤੋਂ ਤਾਂ ਆਪਾਂ ਇਹਦਾ ਪੂਰਾ ਨਿਸ਼ਾਨ ਲਗਾਵਾਂਗੇ, ਯਾਨੀ ਕਿ 10 ਇੰਚ ਤੇ। 10 ਇੰਚ ਤੇ ਆਪਾਂ ਪੂਰਾ ਨਿਸ਼ਾਨ ਲਗਾ ਲਿਆ। ਇਧਰੋਂ ਆਪਾਂ 3 ਇੰਚ ਘਟਾ ਕੇ ਨਿਸ਼ਾਨ ਲਗਾਵਾਂਗੇ। ਦੇਖੋ ਇਸ ਤਰ੍ਹਾਂ ਹੀ 3 ਇੰਚ ਆਪਾਂ ਘਟਾ ਲਿਆ, ਤਾਂ ਆਪਾਂ ਇਧਰੋਂ 35 ਤੇ ਨਿਸ਼ਾਨ ਲਗਾਵਾਂਗੇ ਇਹਦਾ ਪੂਰਾ। ਆਪਾਂ 35 ਤੇ ਨਿਸ਼ਾਨ ਲਗਾ ਲਿਆ। ਇਹਦੇ ਵਿੱਚੋਂ ਹੁਣ ਆਪਾਂ 1.5 ਇੰਚ ਇਹ ਘੱਟ ਕੱਟਣੀ ਹੈ, ਜਿਵੇਂ 34, 34.5, 33 ਤੇ ਨਿਸ਼ਾਨ ਲਾ ਲਿਆ ਇਹ ਆਪਾਂ, ਕਿਉਂਕਿ ਆਪਾਂ ਇਹ ਆਪਾਂ ਅੱਧਾ 1.5 ਇੰਚ ਤਾਂ ਘੱਟ ਕੱਟੀਏ ਕਿਉਂਕਿ ਆਪਾਂ ਇਹਦੇ ਨੀਚੇ ਜਿਹੜਾ ਇੱਕ ਕਟਾਮ ਦੇ ਕੇ ਨੀਚੇ ਆਪਾਂ ਇਹਦੇ ਵਿੱਚ ਡਿਜ਼ਾਈਨ ਪਾਉਣਾਗਾ। ਆਪਾਂ ਇੱਥੋਂ ਦੇਖੋ ਇਹ 33.5 ਤੇ ਨਿਸ਼ਾਨ ਹੋ ਗਿਆ। ਇਧਰੋਂ ਵੀ ਇਹ ਨਿਸ਼ਾਨ ਆਪਾਂ ਬਿਲਕੁਲ 33.5 ਤੇ ਹੀ ਦੇਵਾਂਗੇ ਇਸ ਤਰ੍ਹਾਂ, ਯਾਨੀ ਕਿ ਇਹ 3 ਇੰਚ ਆਪਾਂ ਉੱਪਰ ਜਿਹੜਾ ਕੱਢਤਾ। ਇਹਨੂੰ ਆਪਾਂ ਨਿਸ਼ਾਨ ਨੂੰ ਬਿਲਕੁਲ ਦੇਖੋ ਇਸ ਤਰ੍ਹਾਂ ਸਿੱਧਾ ਕਰਾਂਗੇ ਸਕੇਲ ਨਾਲ। ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹਦੇ ਉੱਪਰ ਡਿਜ਼ਾਈਨ ਪਾ ਕੇ ਵੀ ਦਿਖਾਵਾਂਗੇ ਵੀ ਜਿਹੜਾ ਡਿਜ਼ਾਈਨ ਹੈਗਾ ਆਪਾਂ ਉਹ ਕਿਸ ਤਰੀਕੇ ਨਾਲ ਪਾਉਣਾਗਾ। ਅੱਜ ਸਿਰਫ ਆਪਾਂ ਤੁਹਾਨੂੰ ਇਹਦੀ ਕਟਾਈ ਕਟਾਈ ਦੱਸਾਂਗੇ। ਇਹਦੇ ਆਪਾਂ ਨੀਚੇ ਸ਼ਰਟ ਵਾਲਾ ਕੱਪੜਾ ਲਗਾ ਕੇ ਜਿਹੜਾ ਡਿਜ਼ਾਈਨ ਪਾਵਾਂਗੇ।
ਇਧਰ ਆਪਾਂ ਇਹ ਕੱਪੜੇ ਸਾਰੇ ਨੂੰ ਇੱਕੋ ਜਿਹਾ ਕਰਾਂਗੇ। ਪਹਿਲਾਂ ਦੇਖੋ ਸਾਰੇ ਲੜ ਇਸ ਤਰ੍ਹਾਂ। ਹੁਣ ਦੇਖੋ, ਇਹਦਾ ਨਿਸ਼ਾਨ ਲਗਾਇਆ ਮੈਂ ਬਿਲਕੁਲ ਉੱਪਰੋਂ ਪੂਰਾ ਪੂਰਾ ਨਿਸ਼ਾਨ, ਕਿਉਂਕਿ 10 ਇੰਚ ਮੈਂ ਝੋਲੀ ਦਾ ਨਿਸ਼ਾਨ ਲਗਾਇਆ ਹੈ। ਤੇ ਇਧਰੋਂ ਆਪਾਂ ਇਹ 3 ਇੰਚ ਘਟਾ ਲਿਆ, ਯਾਨੀ ਕਿ 3 ਇੰਚ ਘਟਾ ਲਿਆ। ਹੁਣ ਇਹਦੇ ਵਿੱਚ ਆਪਾਂ ਇੱਥੋਂ ਦੇਖੋ ਇਸ ਤਰੀਕੇ ਦੇ ਨਾਲ ਇਹਦੇ ਵਿੱਚ ਗਲਾਈ ਦੇਵਾਂਗੇ ਇਸ ਤਰ੍ਹਾਂ। ਇਹ ਗਲਾਈ ਦੇਣ ਤੋਂ ਬਾਅਦ ਹੁਣ ਆਪਾਂ ਜਿੰਨੀ ਇਹਨਾਂ ਦੀ ਮੂਹਰੀ ਤਿਆਰ ਰੱਖਣੀ ਆ, ਉਹਦੇ ਹਿਸਾਬ ਨਾਲ ਆਪਾਂ ਨੀਚੇ ਨਿਸ਼ਾਨ ਲਗਾਵਾਂਗੇ। ਮੂਹਰੀ ਆਪਾਂ ਰੱਖਣੇ 6.5 ਇੰਚ ਤਿਆਰ, ਤਾਂ 6.5 ਤੇ 2 8.5 ਇੰਚ। ਆਪਾਂ ਇੱਥੇ 9 ਇੰਚ ਤੇ ਦੇ ਲਾਂਗੇ, ਕਿਉਂਕਿ ਥੋੜਾ ਜਿਹਾ ਜਦੋਂ ਆਪਾਂ ਇਹਦੇ ਵਿੱਚ ਕਾਟ ਪਾ ਕੇ ਹਨਾ ਵੀ ਆਪਾਂ ਨੀਚੇ ਜਿਹੜਾ ਡਿਜ਼ਾਈਨ ਲਗਾਉਣਾਗਾ, ਕਿਉਂਕਿ ਆਪਾਂ ਨੀਚੇ ਤੋਂ ਸਲਵਾਰ ਦੀ ਮੂਹਰੀ ਚੱਕਾਂਗੇ, ਉੱਪਰੋਂ ਆਪਣੀ ਮੂਹਰੀ ਜਿਹੜੀ ਉਹਦੇ ਹਿਸਾਬ ਨਾਲ ਆਪਾਂ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇਸ ਤਰ੍ਹਾਂ ਆਊਗੀ ਇਹ ਨਿਸ਼ਾਨੀ। ਇਹਨੂੰ ਆਪਾਂ ਸਕੇਲ ਨਾਲ ਵੀ ਸਿੱਧਾ ਕਰ ਸਕਦੇ ਆ। ਇਸ ਤਰ੍ਹਾਂ ਦੇਖੋ, ਇਹ ਨਿਸ਼ਾਨ ਨੂੰ ਮੈਂ ਬਿਲਕੁਲ ਸਿੱਧਾ ਕਰ ਲਿਆ ਇਸ ਤਰ੍ਹਾਂ। ਹੁਣ ਦੇਖੋ, ਜਿਹੜੀ ਇਹ ਵਾਲੀ ਕਟਾਈ ਹੈ, ਸਭ ਤੋਂ ਪਹਿਲਾਂ ਆਪਾਂ ਇੱਥੋਂ ਕੱਟ ਕਰਾਂਗੇ ਇਹਨੂੰ। ਹੁਣ ਇਹਨੂੰ ਆਪਾਂ ਇੱਥੋਂ ਕੱਟ ਕਰਕੇ ਲੈ ਕੇ ਦੇਖੋ ਇਸ ਤਰ੍ਹਾਂ। ਦੇਖੋ, ਇਹ ਤਾਂ ਹੋ ਗਈ ਇਹਦੀ ਸਲਵਾਰ ਦੇ ਕੁੰਦਿਆਂ ਦੀ ਕਟਾਈ। ਹੁਣ ਆਪਾਂ ਤੁਹਾਨੂੰ ਦੱਸਦੇ ਜਿਹੜੀ ਇਹਦੀ ਲਾਈਨਿੰਗ ਹੈਗੀ ਉਹ ਕਿਸ ਤਰੀਕੇ ਨਾਲ ਕੱਟੀ ਨੇ। ਕਈ ਮੇਰੀਆਂ ਭੈਣਾਂ ਦੇ ਦੇਖੋ ਮੈਨੂੰ ਫੋਨ ਆਏ ਵੀ ਜਦੋਂ ਅਸੀਂ ਸਟ੍ਰੇਟ ਸਲਵਾਰ ਦੀ ਲਾਈਨਿੰਗ ਕੱਟਦੇ ਸਾਨੂੰ ਉਹਦੇ ਬਾਰੇ ਦੱਸੋ, ਕਿਉਂਕਿ ਅਸੀਂ ਅਣਜਾਣ ਆ, ਪਹਿਲੀ ਵਾਰ ਜਿਹੜਾ ਕੰਮ ਸਟਾਰਟ ਕੀਤਾ ਹੈਗਾ, ਸਾਨੂੰ ਉਹਦਾ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਇਹਨੂੰ ਕਿਸ ਤਰ੍ਹਾਂ ਕਟਾਈ ਕਰੀਏ। ਦੇਖੋ, ਇਹ ਲਾਈਨਿੰਗ ਹੈਗੀ ਆਪਣੇ ਕੋਲੇ, ਇਹ ਮੰਨੋ ਆਪਣੇ ਕੋਲੇ ਦੇਖੋ ਪਣੇ ਲੋਟ ਦੋਨੇ ਕੱਪੜੇ ਨੇ ਜਿਹੜੇ ਆਪਾਂ ਦੋਨੇ ਲੜ ਮੋੜ ਕੇ ਇਸ ਤਰ੍ਹਾਂ ਕਰ ਲਿਆ। ਇਹਨੂੰ ਇਸੇ ਤਰੀਕੇ ਦੇ ਨਾਲ ਆਪਾਂ ਜਿਹੜਾ ਫੜਨਾ ਗਾ ਇਸ ਤਰ੍ਹਾਂ। ਹੁਣ ਇਹਦੀਆਂ ਵੀ ਆਪਾਂ ਜਿਹੜੇ ਚਾਰੇ ਕੰਨੀਆਂ ਇਸ ਤਰ੍ਹਾਂ ਮਿਲਾ ਲਾਂਗੇ। ਜਿਵੇਂ ਆਪਾਂ ਉਹ ਕੱਪੜਾ ਫੋਲਡ ਕੀਤਾ ਸੀ ਸਲਵਾਰ ਦਾ, ਉਵੇਂ ਆਪਾਂ ਇਹਨੂੰ ਫੋਲਡ ਕਰਾਂਗੇ ਇਸ ਤਰ੍ਹਾਂ। ਇਹ ਇਸ ਤਰ੍ਹਾਂ ਇਹਨੂੰ ਦੇਖੋ ਆਪਾਂ ਫੋਲਡ ਕਰਕੇ ਰੱਖ ਲਿਆ ਹਨਾ। ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਪਹਿਲਾਂ ਸੈਟਿੰਗ ਕਰਾਂਗੇ ਸਾਰੇ ਕੱਪੜੇ ਦੀ, ਜਿਹੜਾ ਆਪਣਾ ਇਹ ਲਾਈਨਿੰਗ ਦਾ ਕੱਪੜਾ ਹੈਗਾ ਬਿਲਕੁਲ ਬਰਾਬਰ ਹੋਵੇ ਸਾਰਾ।
ਇਹਨੂੰ ਆਪਾਂ ਦੇਖੋ ਇਸ ਤਰ੍ਹਾਂ ਚੰਗੀ ਤਰ੍ਹਾਂ ਸੈੱਟ ਕਰ ਲਿਆ। ਸੈੱਟ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਦੇਖੋ ਇਹਦੇ ਉੱਪਰ ਕੀ ਕਰਾਂਗੇ, ਸਲਵਾਰ ਦਾ ਇੱਕ ਪੀਸ ਲਵਾਂਗੇ ਆਪਾਂ। ਜਿਹੜੀ ਆਪਾਂ ਸਲਵਾਰ ਕਟਾਈ ਕੀਤੀ ਹੈਗੀ ਫੈਬਰਿਕ ਸਲਵਾਰ ਵਾਲਾ, ਉਹਦੇ ਵਿੱਚੋਂ ਆਪਾਂ ਇੱਕ ਪੀਸ ਲਵਾਂਗੇ। ਇਸ ਤਰ੍ਹਾਂ ਆਪਾਂ ਦੇਖੋ ਇਹਦੇ ਵਿੱਚੋਂ ਇੱਕ ਪੀਸ ਲੈ ਲਿਆ। ਇਹ ਇੱਕ ਪੀਸ ਨੂੰ ਆਪਾਂ ਉਸੇ ਤਰ੍ਹਾਂ ਹੀ ਇਹਦੇ ਉੱਪਰ ਰੱਖਾਂਗੇ ਪਹਿਲਾਂ। ਹੁਣ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹਦਾ ਲਾਈਨਿੰਗ ਕੱਟਣ ਦਾ ਤਰੀਕਾ ਦੱਸਦੇ ਹਾਂ। ਦੇਖੋ ਆਪਾਂ ਇਹ ਕੱਪੜਾ ਸਾਰਾ ਫੋਲਡ ਕਰ ਲਿਆ ਹਨਾ। ਇਸ ਸਾਈਡ ਤੋਂ ਦੇਖੋ ਇਹ ਕੱਪੜਾ ਬੰਦ ਹੈਗਾ, ਜਿਵੇਂ ਆਪਣਾ ਸਲਵਾਰ ਦਾ ਦੇਖੋ ਬਿਨਾਂ ਪੌਂਚਿਆਂ ਵਾਲੀ ਸਲਵਾਰ ਤੇ ਆਪਾਂ ਕਟਾਈ ਕੀਤੀ ਆ, ਇਸੇ ਤਰ੍ਹਾਂ ਹੀ ਦੇਖੋ ਇੱਧਰ ਬੰਦ ਰਹੂਗਾ। ਇਸ ਇੱਧਰਲੇ ਪਾਸੇ ਆਪਾਂ ਥੋੜਾ ਜਿਹਾ ਹਲਕਾ ਜਿਹੜਾ ਲਾਈਨਿੰਗ ਦੇ ਵਿੱਚ ਜੋੜ ਪਊਗਾ। ਇਹ ਚੀਜ਼ ਦਾ ਤੁਸੀਂ ਹਮੇਸ਼ਾ ਧਿਆਨ ਰੱਖਣਾ ਜਦੋਂ ਤੁਸੀਂ ਸਲਵਾਰ ਦੀ ਲਾਈਨਿੰਗ ਕਟਾਈ ਕਰਦੇ ਹੋ। ਕਈ ਮੇਰੇ ਭੈਣਾਂ ਕੀ ਹੁੰਦੀਆਂ ਨੇ, ਐਸੇ ਲੋਟ ਕੁੰਦੇ ਕੱਟ ਕੇ ਇਹ ਚੀਜ਼ ਦੇ ਉੱਪਰ ਜਿਹੜਾ ਜੋੜ ਪਾ ਲੈਂਦੇ ਨੇ। ਉਹ ਜੋੜ ਹੈ ਜਿਹੜਾ ਦੇਖੋ ਅੰਦਰਲੀ ਸਾਈਡ ਕਰਾਂਗੇ ਤਾਂ ਵੀ, ਬਾਹਰਲੀ ਸਾਈਡ ਕਰਾਂਗੇ ਤਾਂ ਵੀ, ਦੇਖੋ ਸਲਵਾਰ ਦੇ ਕੱਪੜੇ ਦੇ ਵਿੱਚ ਦੀ ਜਿਹੜਾ ਬਾਹਰ ਦਿਖਾਈ ਦਿੰਦਾਗਾ, ਜਿਹਦੇ ਨਾਲ ਉਹ ਲਾਈਨਿੰਗ ਸੈੱਟ ਨਹੀਂ ਆਉਂਦੀ। ਹੁਣ ਜਿਹੜੀ ਆਪਾਂ ਲਾਈਨਿੰਗ ਕੱਟਾਂਗੇ, ਇਹਦੇ ਆਪਾਂ ਸਿਰਫ ਆਸਣ ਦੇ ਵਿੱਚ ਇੱਥੇ ਜਿੱਥੇ ਆਪਣਾ ਝੋਲੀ ਦਾ ਨਿਸ਼ਾਨ ਆ ਜਾਊਗਾ ਤੇ ਝੋਲੀ ਝੋਲੀ ਤੇ ਆਪਾਂ ਜਿਹੜੇ ਇਹਦੇ ਵਿੱਚ ਜੋੜ ਪਾਵਾਂਗੇ। ਦੇਖੋ ਇਹ ਕੱਪੜੇ ਨੂੰ ਮੈਂ ਇਸੇ ਤਰ੍ਹਾਂ ਹੀ ਦੇਖੋ ਸਲਵਾਰ ਜਿਹੜੀ ਕੱਟ ਕਰੀ ਹੈਗੀ, ਇਹਨੂੰ ਮੈਂ ਇਹਦੇ ਉੱਪਰ ਰੱਖੂੰਗੀ ਇਸ ਤਰ੍ਹਾਂ। ਇਹਦੇ ਉੱਪਰ ਮੈਂ ਇਸ ਤਰ੍ਹਾਂ ਰੱਖੂੰਗੀ ਇਹਨੂੰ। ਇਧਰੋਂ ਆਪਾਂ ਉਵੇਂ 3 ਇੰਚ ਨੀਚੇ ਨੂੰ ਕਰਕੇ ਰੱਖਾਂਗੇ ਤੇ ਇਧਰੋਂ ਆਪਾਂ ਇਹ ਬਿਲਕੁਲ ਬਰਾਬਰ ਕਰਾਂਗੇ। ਥੋੜਾ ਜਿਹਾ ਆਪਾਂ ਇਸ ਤਰ੍ਹਾਂ ਨੀਚੇ ਨੂੰ ਰੱਖਾਂਗੇ, ਕਿਉਂਕਿ ਆਪਾਂ ਥੋੜਾ ਜਿਹਾ ਇਹ ਕੱਪੜਾ ਜਿਹੜਾ ਲਾਈਨਿੰਗ ਵਾਲਾ, ਇਹਨੂੰ ਆਪਾਂ ਦੇਖੋ ਇਸ ਤਰ੍ਹਾਂ ਇਹਦੇ ਉੱਪਰ ਰੱਖ ਕੇ ਸੈੱਟ ਕਰਾਂਗੇ ਪਹਿਲਾਂ। ਇਸ ਤਰ੍ਹਾਂ ਦੇਖੋ ਇਹਦੇ ਉੱਪਰ ਆਪਾਂ ਰੱਖ ਲਿਆ। ਇਹ ਰੱਖਣ ਤੋਂ ਬਾਅਦ ਹੁਣ ਆਪਾਂ ਦੇਖੋ ਜਿਹੜੀ ਇਹ ਲਾਈਨਿੰਗ ਹੈਗੀ ਪਹਿਲਾਂ ਇਹਨੂੰ ਆਪਾਂ ਇਹਦੇ ਨਾਲ ਨਾਲ ਕਟਾਈ ਕਰ ਲਾਂਗੇ ਇਸ ਤਰ੍ਹਾਂ। ਥੋੜੀ ਥੋੜੀ ਜ਼ਿਆਦਾ ਛੱਡਾਂਗੇ ਆਪਾਂ, ਅੱਧਾ ਅੱਧਾ ਇੰਚ ਵੱਧ ਕੱਟਾਂਗੇ ਇਸ ਤਰ੍ਹਾਂ, ਜ਼ਿਆਦਾ ਨਹੀਂ, ਸਿਰਫ ਅੱਧਾ ਅੱਧਾ ਇੰਚ। ਇਧਰੋਂ ਆਪਾਂ ਲੰਬਾਈ ਦੇ ਵਿੱਚ ਵੀ ਅੱਧਾ ਇੰਚ ਜਿਹੜੀ ਜ਼ਿਆਦਾ ਲਵਾਂਗੇ। ਜਿਹੜੀ ਆਪਾਂ ਇਧਰੋਂ ਕਰਨੀ ਹੈ ਕੱਟ, ਇਹਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਅੱਧਾ ਅੱਧਾ ਇੰਚ ਵੱਧ ਕੱਟ ਲਾਂਗੇ। ਕਈ ਵਾਰ ਦੇਖੋ ਆਪਾਂ ਸਿਲਾਈ ਲਾਉਣ ਵੇਲੇ ਲਾਈਨਿੰਗ ਵੱਧ ਘੱਟ ਜੇ, ਉਹਦੇ ਨਾਲ ਆਪਾਂ ਨੂੰ ਦਿੱਕਤ ਨਹੀਂ ਆਉਂਦੀ। ਹੁਣ ਦੇਖੋ ਰਹਿ ਗਿਆ ਆਪਣਾ ਇਹ ਇੰਨਾ ਕੁ ਕੱਪੜਾ ਜ਼ਿਆਦਾ। ਇਹ ਇੰਨਾ ਕੁ ਕੱਪੜਾ ਜ਼ਿਆਦਾ ਰਹਿਣ ਤੋਂ ਬਾਅਦ ਹੁਣ ਆਪਾਂ ਇਹ ਕੱਪੜੇ ਨੂੰ ਫੜਾਂਗੇ ਇਸੇ ਤਰ੍ਹਾਂ ਹੀ, ਕਿਉਂਕਿ ਆਪਣੇ ਕੋਲੇ ਚਾਰੇ ਕੰਨੀਆਂ ਨੇਗੀਆਂ। ਇਹ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਨੀਚੋਂ ਜਿਹੜੇ ਦੇ ਵਿੱਚ ਜੋੜ ਲਗਾਵਾਂਗੇ, ਇਹ ਇਸ ਤਰ੍ਹਾਂ ਇਹਦੇ ਉੱਪਰ ਰੱਖ ਕੇ ਇਹਨੂੰ ਇਸੇ ਤਰ੍ਹਾਂ ਹੀ ਦੇਖੋ ਇਹਦੇ ਨਾਲ ਨਾਲ ਆਪਾਂ ਇਹ ਕੱਪੜੇ ਨੂੰ ਵੀ ਜਿਹੜਾ ਕੱਟ ਕਰ ਲਾਂਗੇ ਇਸ ਤਰ੍ਹਾਂ।
ਦੇਖੋ, ਇਹ ਹੋ ਗਿਆ ਆਪਣੇ ਸਲਵਾਰ ਦੇ ਕੁੰਦਿਆਂ ਦੀ ਕਟਾਈ, ਲਾਈਨਿੰਗ ਦੀ ਕਟਾਈ। ਹੁਣ ਆਪਾਂ ਬੈਲਟ ਦੀ ਕਟਾਈ ਕਰਾਂਗੇ, ਜਿਹੜੀ ਆਪਾਂ ਬੈਲਟ ਦੇ ਵਿੱਚ ਕਿੰਨੇ ਇੰਚ ਪਾਵਾਂਗੇ। ਹੁਣ ਦੇਖੋ, ਆਪਣੇ ਕੋਲੇ ਰਹਿ ਗਿਆ ਜਿਹੜਾ ਇਹ ਵਾਲਾ ਐਕਸਟਰਾ ਕੱਪੜਾ ਹਨਾ, ਇਹ ਐਕਸਟਰਾ ਕੱਪੜੇ ਨੂੰ ਆਪਾਂ ਇਹਦੇ ਵਿੱਚੋਂ ਆਪਾਂ ਬੈਲਟ ਕਟਾਈ ਕਰਾਂਗੇ। ਹੁਣ ਬੈਲਟ ਹੈਗੀ ਕਿ 24 ਇੰਚ ਤਿਆਰ, ਤਾਂ ਆਪਾਂ ਇਹਨੂੰ ਲੰਬੀ ਬੈਲਟ ਨੂੰ ਕੱਟਾਂਗੇ 25 ਇੰਚ ਤੇ ਚੌੜਾਈ ਦੇ ਵਿੱਚ ਕੱਟਾਂਗੇ ਆਪਾਂ 7 ਇੰਚ। ਇਸ ਤਰ੍ਹਾਂ ਦੇਖੋ, ਮੈਂ ਲਵਾਂਗੀ 25 ਇੰਚ ਲੰਬਾਈ ਦੇ ਵਿੱਚ ਤੇ ਚੌੜਾਈ ਦੇ ਵਿੱਚ ਲਵਾਂਗੇ ਆਪਾਂ 7 ਇੰਚ। ਇਹ ਆਪਾਂ ਦੇਖੋ ਇੱਥੋਂ ਕਟਾਈ ਕਰ ਲਈ। ਇਹ ਹੋ ਗਈ ਆਪਣੀ ਬੈਲਟ ਦੀ ਕਟਾਈ। ਇਹ ਆਪਣੀ ਬੈਲਟ ਦੀ ਕਟਾਈ ਹੋ ਗਈ। ਜਦੋਂ ਆਪਾਂ ਇਹ ਬੈਲਟ ਨੂੰ ਦੇਖੇ ਨਾ ਜੜਾਂਗੇ, ਉਦੋਂ ਆਪਾਂ ਇਹਦੀ ਕਟਾਈ ਕਰਾਂਗੇ ਜਿਹੜੀ ਇਹਦੀ ਲਾਈਨਿੰਗ ਦੀ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਕੱਲ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਤੇ ਆਪਾਂ ਮੂਹਰੇ ਦੇ ਨੀਚੇ ਸਲਵਾਰ ਨਾਲ ਦਾ ਕੱਪੜਾ ਲਗਾ ਕੇ ਜਿਹੜਾ ਡਿਜ਼ਾਈਨ ਪਾਉਣਾਗਾ, ਕਿਉਂਕਿ ਆਪਾਂ 1.5 ਇੰਚ ਜਿਹੜੀ ਸਲਵਾਰ ਘੱਟ ਕੱਟੀ ਆ, ਤਾਂ ਆਪਾਂ ਤੁਹਾਨੂੰ ਡਿਜ਼ਾਈਨ ਪਾਉਣ ਦਾ ਤਰੀਕਾ ਦੱਸਾਂਗੇ ਵੀ ਜਿਹੜਾ ਉਹ ਕੱਪੜਾ ਆਪਾਂ ਸਲਵਾਰ ਨਾਲ, ਸ਼ਰਟ ਨਾਲ ਦਾ ਸਲਵਾਰ ਦੇ ਪੌਂਚੇ ਤੇ ਕਿੱਦਾਂ ਲਗਾ ਸਕਦੇ ਆ। ਤੇ ਉਹ ਵੀਡੀਓ ਵੀ ਆਪਾਂ ਤੁਹਾਡੇ ਲਈ ਕੱਲ ਨੂੰ ਜਲਦੀ ਪਾਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।